ਬੋਲੇ ਸੋ ਨਿਹਾਲ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਬੋਲੇ ਸੋ ਨਿਹਾਲ!
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਹਾਡੇ ਸਾਰਿਆਂ ਵੀਰਾਂ ਦਾ ਧੰਨਵਾਦ ਕਿ ਤੁਸੀਂ ਬਹੁਤ ਕੀਮਤੀ ਸਮਾਂ ਆਪਣਾ ਕੱਢ ਕੇ ਜਿਹੜਾ ਕਿ ਲੋਪੋਕੇ ਦੇ ਵਿੱਚ ਪਹੁੰਚੇ। ਸੋ ਜਿਹੜਾ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿੱਚ ਜਿਹੜੇ ਕਿ ਅਸੀਂ ਸ਼ਾਮਲ ਹੋਏ ਆ, ਕਿਉਂਕਿ ਇਹਦੇ ਜਿਹੜੇ ਇੱਕ ਦੋ ਮੁੱਖ ਕਾਰਨ ਸੀ, ਜਿਹੜੇ ਕਿ ਜੋ ਚੀਜ਼ ਅਸੀਂ 22 ਦੇ ਵਿੱਚ ਦੇਖ ਕੇ ਆਏ ਸੀ, ਲਗਭਗ ਹੁਣ ਨਹੀਂ, ਅਸੀਂ 2-3 ਸਾਲ ਤੋਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਉਹਨਾਂ ਜਿਹੜੇ ਕਿ ਆਪਣੇ ਸਿਧਾਂਤਾਂ ਤੋਂ ਜਿਹੜੀ ਪਾਰਟੀ ਹੈ ਕਿ ਬਿਲਕੁਲ ਜਿਹੜੀ ਅਲੱਗ ਹੋ ਚੁੱਕੀ ਆ, ਭਟਕ ਚੁੱਕੀ ਆ। ਕਿਉਂਕਿ ਜਦੋਂ ਇੱਕ ਸਾਲ ਪਹਿਲਾਂ ਲਗਭਗ ਆਪਣੀ ਇਲੈਕਸ਼ਨ ਹੋਈ ਸੀ ਜਿਹੜੀ, ਉਹਦੇ ਵਿੱਚ ਜਦੋਂ ਚੱਬੇ ਵਾਲੀ ਸੀਟ ਨੂੰ ਲੈ ਕੇ ਇੱਕੋ ਪਰਿਵਾਰ ਨੂੰ ਦੋ ਸੀਟਾਂ ਦਿੱਤੀਆਂ ਗਈਆਂ ਸੀ 22 ਦੇ ਵਿੱਚ, ਤੇ ਇਹ ਸੀ ਕਿ ਇੱਕ ਪਰਿਵਾਰ ਨੂੰ ਇੱਕ ਸੀਟ ਹੀ ਮਿਲੂਗੀ। ਸੋ ਉਦੋਂ ਹੀ ਆਪਣੇ ਸਿਧਾਂਤਾਂ ਤੋਂ ਜਿਹੜੀ ਕਿ ਪਾਰਟੀ ਭਟਕ ਚੁੱਕੀ ਸੀ। ਸੋ ਹੁਣ ਵੀ ਜਿਹੜਾ ਲਗਭਗ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ, ਸੋ ਜਿਹੜਾ ਇਹਨਾਂ ਨੇ ਸਾਡੇ ਅਚਾਨਕ ਸਾਨੂੰ ਜਿਹੜਾ ਕਿ ਲਾਹ ਦਿੱਤਾ ਗਿਆ, ਚੇਅਰਮੈਨੀ ਵਾਪਸ ਲੈ ਲਈ, ਹਲਕਾ ਇੰਚਾਰਜੀ ਤੋਂ ਲਾਹਿਆ ਗਿਆ। ਸੋ ਉਹ ਚੀਜ਼ ਚਲੋ ਮੈਟਰ ਨਹੀਂ ਕਰਦੀ, ਕੋਈ ਗੱਲ ਨਹੀਂ, ਪਾਰਟੀਆਂ ਚੱਲਦਾ ਰਹਿੰਦਾ। ਪਰ ਕਾਰਨ ਇਹ ਹੈ ਕਿ ਸਾਨੂੰ ਕਾਰਨ ਤੇ ਦੱਸ ਦੇ ਕੋਈ ਨਾ ਕੋਈ ਵੀ ਲਾਹਿਆ ਕੀ ਕਾਰਨ। ਅਸੀਂ ਤਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ, ਕੋਈ ਦੱਸਦੇ ਅਸੀਂ ਕੋਈ ਕਰਪਸ਼ਨ ਕਰ ਰਹੇ ਸੀ ਤਾਂ, ਜਾਂ ਹਲਕੇ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਸੀ ਤਾਂ। ਸੋ ਫਿਰ ਅਸੀਂ ਜਿਹੜਾ ਅੱਜ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਕਿ ਅਸੀਂ 3 ਸਾਲ ਜਿਹੜਾ 3.5 ਸਾਲ ਕੰਮ ਕਰਾਇਆ, ਸੋ ਲਗਭਗ ਜਿਹੜਾ ਕਿ ਸੈਂਟਰ ਦੀਆਂ ਸਕੀਮਾਂ ਦੇ ਨਾਲ ਹੀ ਕਰਾਇਆ। ਤੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ, ਕਿਉਂਕਿ ਬਹੁਤ ਗਲੀਆਂ ਨਾਲੀਆਂ ਸੀ ਜਿਹੜੀਆਂ ਮਨਰੇਗਾ ਦੇ ਵਿੱਚ ਅਸੀਂ ਪਾਸ ਕਰਵਾ ਕੇ ਸੋ ਜਿਹੜੀ ਆਪਾਂ ਕੀ ਬਣਾਈਆਂ ਸੀ। ਸੋ ਇਸ ਕਰਕੇ ਹੋਰ ਵੀ ਕਾਫੀ ਸਕੀਮਾਂ ਸੀ, ਕਣਕ ਨੂੰ ਲੈ ਲਓ ਕਿ ਕਣਕ ਵੀ ਜਿਹੜੀ ਕਿ ਸੈਂਟਰ ਦੀ ਆ ਰਹੀ ਹੈ। ਤੇ ਸੋ ਫਿਰ ਅਸੀਂ ਇਹੀ ਸੋਚਿਆ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ, ਸਾਡੇ ਹਲਕਿਆਂ ਨੂੰ ਜਿਹੜੀ ਕਿ ਉਹ ਬਚਾ ਸਕਦੀ ਹੈ। ਸੋ ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਅਲਵਿਦਾ ਕਹਿ ਕੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੇ ਕਿ ਸ਼ਾਮਲ ਹੋਏ।
ਕਿੰਨਾ ਕੁ ਲੋਕਾਂ ਦਾ ਇਕੱਠ ਸੀ, ਲੋਕਾਂ ਵੱਲੋਂ ਕਿੰਨਾ ਕੁ ਪਿਆਰ ਮਿਲਿਆ ਪਾਰਟੀ ਨੂੰ ਖਾਸ?
ਇਕੱਠ ਦੇਖੋ ਤੁਸੀਂ, ਲਗਭਗ ਨਾ ਸਰਕਾਰ ਸੀ, ਕਿਉਂਕਿ ਬੜੀਆਂ ਸਵੇਰ ਦੀਆਂ ਕੋਸ਼ਿਸ਼, ਅੱਜ ਸਵੇਰ ਦੀਆਂ ਨਹੀਂ, ਕੱਲ੍ਹ ਪਰਸੋਂ ਤੋਂ ਜਿਹੜਾ ਕਿ ਲੋਕਾਂ ਨੂੰ ਡੱਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ, ਫੋਨ ਜਾ ਰਹੇ ਸੀ ਪਿੰਡਾਂ ਦੇ ਵਿੱਚ। ਅੱਜ ਇੱਕ ਦੋ ਪਿੰਡਾਂ ਦੇ ਵਿੱਚ ਪੁਲਿਸ ਵੀ ਸਵੇਰੇ ਭੇਜੀ ਗਈ, ਪਰ ਉਸ ਦੇ ਬਾਵਜੂਦ ਵੀ ਮੈਂ ਆਪਣੇ ਹਲਕੇ ਦੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਸੋ ਇੱਥੇ ਜਿਹੜਾ ਕਿ ਪੈਲਸ ਦੇ ਵਿੱਚ ਪਹੁੰਚੇ ਆ। ਤੁਸੀਂ ਕਵਰੇਜ ਕੀਤੀ ਆ, ਤੁਹਾਨੂੰ ਪਤਾ ਹਾਲ ਸਾਰਾ ਜਿਹੜਾ ਕਿ ਸੀ ਅੰਦਰ ਜਿਹੜਾ ਭਰਿਆ ਗਿਆ ਸੀ। ਸੋ ਇਹੀ ਜਿਹੜਾ ਅੱਜ ਬੜੀ ਮਨ ਨੂੰ ਇੱਕ ਖੁਸ਼ੀ ਹੋਈ ਹੈ ਕਿ ਚਾਹੇ ਵਾਕਈ 3-4 ਸਾਲਾਂ ਦੇ ਵਿੱਚ ਕੁਝ ਕਮਾਇਆ ਤੇ ਸੋ ਰਾਜਾ ਸਾਂਸੀ ਹਲਕੇ ਦਾ ਪਿਆਰ ਕਮਾਇਆ। ਸੋ ਅੱਜ ਜਿਹੜਾ ਉਹਨਾਂ ਨੇ ਕੀ ਸਾਬਤ ਕਰਤਾ ਔਰ ਅਸੀਂ ਹੁਣ ਮਿਹਨਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੋ ਇਸ ਪਾਰਟੀ ਨੂੰ ਜਿਹੜਾ ਕਿ ਬਹੁਤ ਉੱਪਰੋਂ ਬੁਲੰਦੀਆਂ ਤੱਕ ਜਿਹੜਾ ਕਿ ਅਸੀਂ ਉਹ ਲੈ ਕੇ ਜਾਵਾਂਗੇ।
ਜਿੰਨਾ ਅੱਜ ਇਕੱਠ ਲੱਗ ਰਿਹਾ ਤੇ ਉਹ ਹੋਇਆ, ਉਹਦੇ ਨਾਲ ਲੱਗ ਰਿਹਾ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੈਰ ਭਰ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਫੜ ਸਕਦੀ ਹੈ ਜੀ। ਸੋ ਇਹੀ ਹਲਕਾ ਹੈ ਜਿਹੜਾ ਸਾਡਾ ਰਾਜਾ ਸੰਸੀ ਹੈ ਜੀ। ਸੋ ਤੁਸੀਂ ਵੀ ਇੱਥੇ ਸਾਰੇ ਮੇਰੇ ਭੈਣਾਂ ਨੇ, ਮੇਰੇ ਵੀਰਾਂ ਨੇ ਕਵਰੇਜ ਕਰਨੀ ਆ। ਸੋ ਬੜੀ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਝੋਲੀ ਦੇ ਵਿੱਚ ਸੀਟ ਹੈ ਜਿਹੜੀ ਕਿ ਇਹ ਪਾਵਾਂਗੇ।
ਕੀ ਕਾਰਨ ਸਮਝਦੇ ਹੋ ਕਿ ਬੀਜੇਪੀ ਹੀ ਕਿਉਂ ਜੁਆਇਨ ਕੀਤੀ?
ਮੈਂ ਜਿੱਦਾਂ ਪਹਿਲਾਂ ਦੱਸਿਆ ਹੈ ਕਿ ਜਿਸ ਤਰ੍ਹਾਂ ਮੈਂ ਦੋ ਟਰੱਕ ਫੜੇ ਸੀ ਜੀ ਇਹਦੇ ਕਣਕ ਦੇ, ਸੋ ਜਿਹੜੀ ਚੋਰੀ ਦੀ ਸੀ, ਜਿਹੜੀ 2 ਨੰਬਰ ਦੀ ਜਿਹੜੀ ਜਾ ਰਹੀ ਸੀ, ਉਦੋਂ ਮੈਂ ਮੌਜੂਦਾ ਚੇਅਰਮੈਨ ਸੀ। ਸੀਐਮ ਸਾਹਿਬ ਹਾਊਸ ਦੇ ਵਿੱਚ ਵੀ ਦੋ ਵਾਰਾਂ ਮੈਂ ਰਾਬਤਾ ਕੀਤਾ ਓਐਸਡੀ ਦੇ ਨਾਲ ਉਹਨਾਂ ਦੇ ਵੀ ਮੈਂ ਇੱਦਾਂ ਟਰੱਕ ਫੜਿਆ ਜਿਹੜੇ ਕਿ ਕੋਈ ਮੰਤਰੀਆਂ ਵੱਲੋਂ ਛਡਾਏ ਜਾ ਰਹੇ ਆ, ਪਰ ਉਹਦੇ ਬਾਵਜੂਦ ਵੀ ਜਿਹੜਾ ਕਿ ਉਹ ਕੋਈ ਨਹੀਂ ਪਿਆ। ਹਫ਼ਤੇ 10 ਦਿਨਾਂ ਬਾਅਦ ਟਰੱਕ ਛੱਡੇ ਗਏ, ਹਾਲਾਂਕਿ ਉਹ ਪਰਚਾ ਦਰਜ ਹੋਣਾ ਚਾਹੀਦਾ ਸੀ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਸੀ। ਸੋ ਮੈਂ ਸਾਰੀ ਡਿਟੇਲ ਵੀ ਦਿੱਤੀ ਸੀ ਕਿ ਇਹ ਦਿੱਲੀ ਤੋਂ ਕੋਈ ਫਰਮ ਹੈ, ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਪਾ ਰਹੀ ਆ, ਉੱਥੋਂ ਬਾਅਦ ਵਿੱਚ ਇਹ ਹਿਮਾਚਲ 'ਚ ਕਣਕ ਜਾ ਰਹੀ ਆ, ਹਿਮਾਚਲ ਤੋਂ ਵੀ ਉਸੋਂ ਗਾੜੀ ਜਿਹੜੀਆਂ ਡਿਟੇਲਾਂ ਕਢਾਈਆਂ ਸੀ ਕਿ ਸੁਣਨ 'ਚ ਆਇਆ ਸੀ ਕਿ ਪਾਕਿਸਤਾਨ ਦੇ ਵਿੱਚ ਵੀ ਉਹ ਕਣਕ ਜਾ ਰਹੀ ਆ ਅੱਗੇ ਦੀ ਅੱਗੇ। ਸੋ ਉਹਦੀ ਜਾਂਚ ਕਰਾਉਣ ਦੀ ਬਜਾਏ ਜਿਹੜਾ ਕਿ ਹਫ਼ਤੇ 10 ਦਿਨਾਂ ਬਾਅਦ ਕਿਸੇ ਮੰਤਰੀ ਦੇ ਕਹਿਣ ਦੇ ਉੱਪਰ, ਫੋਨ ਕਰਨ ਦੇ ਉੱਪਰ ਜਿਹੜੇ ਕਿ ਉਹ ਟਰੱਕ ਛੱਡੇ ਗਏ। ਲੇਕਿਨ ਉਹਨਾਂ ਨੇ ਇਹ ਗੱਲ ਕਹੀ, ਕਿਉਂਕਿ ਉਸ ਚੀਜ਼ ਦਾ ਮੇਰੇ ਤੋਂ ਪ੍ਰੂਫ ਨਹੀਂ ਹੈਗਾ, ਸਬੂਤ ਨਹੀਂ ਹੈਗਾ, ਕਿਉਂਕਿ ਉਹ ਕਹਿੰਦੇ ਜੀ ਅਸੀਂ ਤਾਂ ਹੁਣ 4 ਲੱਖ ਰੁਪਈਆ ਦੇ ਕੇ ਟਰੱਕ ਛਡਾ ਲਏ, ਪਤਾ ਨਹੀਂ ਸੱਚ ਆ ਕਿ ਜਾਂ ਝੂਠ ਆ। ਪਰ ਕਹਿਣ ਦਾ ਭਾਵ ਇਹ ਵੀ ਕੁਝ ਨਾ ਕੁਝ ਤੇ ਹੋਇਆ ਨਾ, ਜਿਹੜੀ ਸੁਣਵਾਈ ਨਹੀਂ ਹੋਈ, ਟਰੱਕ ਜਿਹੜੇ ਕਿ ਉਹ ਛੱਡੇ ਗਏ ਆ। ਸੋ ਉਸ ਚੀਜ਼ ਨੂੰ ਲੈ ਕੇ ਮਨ ਕਾਫੀ ਉਦੋਂ ਦਾ ਪਰੇਸ਼ਾਨ ਸੀ। ਸੋ ਹੁਣ ਜਿਹੜਾ ਕਿ ਅਸੀਂ ਰਸਤਾ ਚੁਣਿਆ ਕਿ ਚਾਹੇ ਪੰਜਾਬ ਦੇ ਵਿੱਚ ਭਲਾ, ਪੰਜਾਬੀਆਂ ਦਾ ਭਲਾ ਹੋ ਸਕਦਾ, ਪੰਜਾਬ ਦਾ ਭਲਾ ਹੋ ਸਕਦਾ, ਸੋ ਇੱਕੋ ਹੀ ਪਾਰਟੀ ਹੈ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਉਹ ਕਰ ਸਕਦੀ।
ਸੀ ਵਿਧਾਨ ਸਭਾ 'ਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ, ਕੋਈ ਬਲਾਕ ਸਮਿਤੀ ਮੈਂਬਰ ਹੈ, ਕੋਈ ਬਲਾਕ ਦਾ ਪ੍ਰਧਾਨ ਹੈ। ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀ ਹੈ, ਉਹਨਾਂ ਦਾ ਬੀਜੇਪੀ 'ਚ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਬੀਜੇਪੀ ਚ ਆ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਹਾਂ। ਜਿੰਨਾ ਬੀਜੇਪੀ ਤੇ ਮੇਰਾ ਹੱਕ ਹੈ, ਉਨਾ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਉਹਨਾਂ ਦਾ ਹੱਕ ਹੈ। ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ। ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ। ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ। ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ। ਜਿਹੜਾ ਪੰਜਾਬੀ ਅਮਨ ਚਾਹੁੰਦਾ ਹੈ, ਸ਼ਾਂਤੀ ਚਾਹੁੰਦਾ ਹੈ, ਵਿਕਾਸ ਚਾਹੁੰਦਾ ਹੈ, ਉਹ ਬੀਜੇਪੀ ਦੇ ਦਰਵਾਜ਼ੇ ਉਹਦੇ ਲਈ ਖੁੱਲ੍ਹੇ ਆ, ਉਹ ਆਉਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹ ਜਿਹੜੀ ਭ੍ਰਸ਼ਟ ਸਰਕਾਰ ਹੈ ਮਾਨ ਦੀ, ਇਹਦੇ ਤੋਂ ਜਾਨ ਛੁਡਾਈਏ। ਇਹ ਉਹ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ। ਜਿਨ੍ਹਾਂ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ, ਨਾ ਹੀ ਸਿੱਖਿਆ 'ਚ ਕ੍ਰਾਂਤੀ ਆਈ ਹੈ। ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ, ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ। ਉਹਦੇ ਜਿੰਦੇ ਜਾਗਦੇ ਉਦਾਹਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜਾਏ ਐਮਐਲਏ ਔਰ ਮੰਤਰੀਆਂ ਦੀ, ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਆਂ ਕੋਲ ਕਿੱਦਾਂ ਆਈਆਂ।
ਤਰਨਤਾਰਨ ਜਿਮਨੀ ਚੋਣ ਹੈ ਅੱਜ, ਕਿਸ ਤਰੀਕੇ ਨਾਲ ਦੇਖਦੇ ਹੋ?
ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਹੈ, ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚੱਲਣ ਲਈ ਕਰਵਟ ਬਦਲ ਰਿਹਾ, ਤਿਆਰ ਹੋ ਰਿਹਾ ਔਰ ਪੰਜਾਬੀ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ, ਤੋੜਨ ਦੀ ਗੱਲ ਨਾ ਹੋਏ, ਜੋੜਨ ਦੀ ਗੱਲ ਹੋਏ। ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ। ਇੱਥੇ ਤੇ ਚੁਟਕੀਆਂ ਵੱਜਦੀਆਂ ਰਹੀਆਂ ਹਰਿਆਣਾ ਵਾਲੇ, ਜਿੱਥੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ, ਉੱਥੇ ਤੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ। ਇਸ ਕਰਕੇ ਸਾਡੇ ਕੋਲ ਰੋਲ ਮਾਡਲ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਵਿਕਾਸ ਹੋਇਆ, ਉੱਥੇ ਉੱਥੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ। ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ। ਪੰਜਾਬ ਦੇ ਲੋਕ ਵੀ ਬੀਜੇਪੀ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉੱਤੇ ਅੱਗੇ ਵਧਣਾ ਚਾਹੁੰਦੇ ਨੇ। ਜੋ ਮੈਂ
ਭੁੱਲਰ ਦੇ ਉੱਤੇ ਸੀਬੀਆਈ ਦੀ ਜਿਹੜੀ ਰੇਡ 7 ਕਰੋੜ ਤੇ
ਉਹ ਇਹ ਤੇ ਇੱਕ ਮੇਰੀ ਗੱਲ ਸੁਣ ਲਾ, ਇਹ ਤੇ ਛੋਟਾ ਜਿਹਾ ਟੇਲਰ ਹੈ। ਮੈਨੂੰ ਇਹ ਦੱਸੋ, ਮੈਂ ਦੋ ਵਾਰ ਦਾ ਐਮਐਲਏ ਭਰਾ, ਅੱਜ ਵੀ ਸਰਕਾਰੀ ਟੁੱਟੀ ਗੱਡੀ ਹੈ, ਮੈਂ ਨਵੀਂ ਗੱਡੀ ਨਹੀਂ ਲੈ ਸਕਿਆ। 83,000 ਤਨਖਾਹ 'ਚ ਤੁਸੀਂ ਕੀ ਲਵੋਗੇ? ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ, ਕਹਿੰਦੇ ਅਸੀਂ ਬੜੇ ਸਾਮਾਨਿਆ ਜਿਹੇ ਘਰ ਦੇ ਆ, 1.5 ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ? ਇਹਦਾ ਮਤਲਬ ਕਰੋੜਾਂ ਰੁਪਏ ਦੇ ਨਗਦ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ। ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਚ ਲਿਪਤ ਹੈ। ਇੱਥੇ ਇੱਕੋ ਹੀ ਕ੍ਰਾਂਤੀ ਆਈ ਹੈ, ਲੂਟ ਕ੍ਰਾਂਤੀ, ਲੂਟੋ ਲੁੱਟੋ ਲੁੱਟੋ।
ਕੇਂਦਰ ਸਰਕਾਰ ਦੀਆਂ ਟੀਮਾਂ ਮੰਡੀਆਂ ਦੇ ਵਿੱਚ ਪਹੁੰਚੀਆਂ ਸੀ, ਸੈਂਪਲ ਲਏ ਗਏ।
ਨਹੀਂ, ਦੇਖੋ, ਮੇਰੀ ਗੱਲ ਸੁਣੋ।
ਰਿਆਇਤ ਦਿੱਤੀ ਜਾਵੇਗੀ ਕਿਸਾਨਾਂ ਨੂੰ?
ਬਿਲਕੁਲ ਬਿਲਕੁਲ, ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਹੈ। ਇਹ ਤੇ ਹਸਪੀਟਲ ਚਲ ਗਿਆ, ਮੋਦੀ ਇੱਥੇ ਮਿਲਣ ਆਇਆ ਹੈ। ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ, ਇਹ ਜੋ ਪੰਜਾਬ ਕਹਿ ਰਿਹਾ ਹੈ। ਲੇਕਿਨ ਮੈਨੂੰ ਇੱਕ ਗੱਲ ਦੱਸੋ, ਕਿਆ ਕੇਂਦਰ ਨੇ ਜਿਹੜਾ ਪੈਸਾ ਭੇਜਦਾ ਉਹਦਾ ਹਿਸਾਬ ਨਹੀਂ ਪੁੱਛਣਾ? ਇਹ ਜਿਹੜਾ ਡਿਜ਼ਾਸਟਰ ਫੰਡ ਦਾ 12,500 ਕਰੋੜ ਰੁਪਇਆ ਹੈ, ਕਿਆ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਆ ਜਿਹੜੇ, ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ? ਪ੍ਰਸ਼ਨ ਖੜਾ ਇਹ ਹੁੰਦਾ ਹੈ। ਇਹਨਾਂ ਨੇ ਕਿਹਾ 34,000 ਮਕਾਨ ਟੁੱਟੇ ਨੇ, ਕੇਂਦਰ ਨੇ ਕਿਹਾ 34,000 ਦੇ ਪੈਸੇ ਦੇਵਾਂਗੇ। ਇਹਨਾਂ ਨੇ ਕਿਹਾ ਜੀ ਫ੍ਰੀ ਬੀ ਦਿਓ, ਉਹਨਾਂ ਨੇ ਕਿਹਾ ਲਓ 72 ਕਰੋੜ ਰੁਪਇਆ ਲੈ ਲਓ। ਇਹਨਾਂ ਨੇ ਕਿਹਾ ਸਰਸੋਂ ਦਾ ਬੀ ਵੀ ਫ੍ਰੀ ਦਿਓ, ਉਹਨਾਂ ਨੇ ਕਿਹਾ 3 ਕਰੋੜ ਰੁਪਇਆ ਹੋਰ ਲੈ ਲਓ। ਕੇਂਦਰ ਪੂਰੀ ਤਰ੍ਹਾਂ ਚੱਟਾਨ ਦੀ ਤਰ੍ਹਾਂ ਖੜਾ ਹੈ ਔਰ ਉਹ ਚਾਹੁੰਦਾ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਜਿਨ੍ਹਾਂ ਦਾ ਹੜ੍ਹ 'ਚ ਨੁਕਸਾਨ ਹੋਇਆ, ਪੈਰਾਂ ਤੇ ਦੁਬਾਰਾ ਖੜੇ ਹੋਏ। ਸੜਕਾਂ ਦੇ ਵੀ ਇਹਨਾਂ ਕੋਲੋਂ ਮੰਗੇ ਨੇ। ਉਹ ਵੀ ਕੰਮ ਤੇ ਇਹਨਾਂ ਨੇ ਕਰਨਾ ਨਾ। ਹੁਣ ਇਹਨੇ ਇੰਨੇ ਨਲਾਇਕ ਹੈ, ਪਹਿਲਾਂ ਕਹਿੰਦੇ 13,000 ਕਰੋੜ ਦਾ ਨੁਕਸਾਨ ਹੋਇਆ, ਮੰਗ 20,000 ਰਹੇ ਸੀ, ਹੁਣ ਜਿਹੜਾ ਭੇਜਿਆ ਉਹ 13,000 ਕਰੋੜ ਤੋਂ ਘੱਟ ਭੇਜਿਆ। ਤੇ ਇਸ ਕਰਕੇ ਇਹਦਾ ਮਤਲਬ ਇੱਥੇ ਇੱਕੋ ਹੀ ਕੰਮ ਹੈ, ਲੂਟ ਲੂਟ ਲੂਟ।